ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਜੇਕਰ ਕੋਈ ਵਿਧਾਇਕ ਜਾਂ ਮੰਤਰੀ ਬੋਲੇਗਾ, ਕੀ ਉਸ ਦਾ ਐਨਕਾਊਂਟਰ ਕਰਵਾ ਦਿੱਤਾ ਜਾਵੇਗਾ, ਉਸ ਨੂੰ ਮਾਰ ਦਿੱਤਾ ਜਾਵੇਗਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਬੜੇ ਵੱਡੇ ਇਲਜ਼ਾਮ ਲੱਗੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਸੂਤੇ ਫਸਣਗੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ। ਆਖਰਕਾਰ ਆਪਣੇ ਹੀ ਵਿਧਾਇਕ ਦਾ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕਿਉਂ ਕੀਤਾ ਜਾਣਾ ਸੀ, ਵੱਡਾ ਤੱਥ ਸਾਹਮਣੇ ਆਇਆ ਹੈ। ਇਹ ਖੁਦ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਨੇ ਦੱਸਿਆ ਹੈ। ਉਹਦੀ ਤੁਹਾਨੂੰ ਅਸੀਂ ਵੀਡੀਓ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਹ ਫਿਰ ਇੱਕ ਵਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਸਾਰਾ ਸੱਚ ਦੱਸ ਦਿੱਤਾ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਮੇਰੇ ਸਾਥੀਆਂ ਵੱਲੋਂ, ਮੇਰੇ ਸਾਥੀ ਨੇ ਕੋਈ ਗੋਲੀ ਨਹੀਂ ਚਲਾਈ, ਕੋਈ ਸਾਡੀ ਝਪਟ ਨਹੀਂ ਹੋਈ, ਲੇਕਿਨ ਪੰਜਾਬ ਪੁਲਿਸ ਮੇਰਾ ਇਨਕਾਊਂਟਰ ਕਰਨਾ ਚਾਹੁੰਦੀ ਸੀ, ਇਸ ਕਰਕੇ ਮੈਂ ਭੱਜਣ ਦੇ ਵਿੱਚ ਕਾਮਯਾਬ ਹੋਇਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਤੇ ਪੰਜਾਬ ਪੁਲਿਸ ਇਨਕਾਊਂਟਰ ਕਰਨਾ ਚਾਹੁੰਦੀ ਸੀ ਜਾਂ ਪੰਜਾਬ ਪੁਲਿਸ ਆਪਣੇ ਬਲਬੂਤੇ ਉੱਤੇ? ਆਖਰਕਾਰ ਪੰਜਾਬ ਦੇ ਮੁੱਦਿਆਂ ਦੇ, ਪੰਜਾਬ ਦੇ ਹੱਕ ਵਿੱਚ ਜੇਕਰ ਕੋਈ ਬੋਲੇਗਾ, ਜੇਕਰ ਕੋਈ ਪੰਜਾਬ ਦੇ ਹੱਕ ਵਿੱਚ ਖੜੇਗਾ, ਕੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਸ ਦਾ ਐਨਕਾਊਂਟਰ ਕਰਵਾ ਦੇਣਗੇ? ਇਸ ਨੂੰ ਲੈ ਕੇ ਹੁਣ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ ਹਰਮੀਤ ਸਿੰਘ ਪਠਾਣਮਾਜਰਾ ਹੋਣਾਂ ਵੱਲੋਂ। ਕੀ ਹਰਮੀਤ ਸਿੰਘ ਪਠਾਣਮਾਜਰਾ ਦਾ ਸੱਚਮੁੱਚ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਜਾਣਾ ਸੀ, ਇਸ ਕਰਕੇ ਉਹ ਭੱਜਣ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ? ਪਹਿਲਾਂ ਆਪਾਂ ਖੁਦ ਹਰਮੀਤ ਸਿੰਘ ਪਠਾਣਮਾਜਰਾ ਦੀ ਲਾਈਵ ਗੱਲਬਾਤ ਸੁਣਦੇ ਹਾਂ।
ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਨੇ ਫੜ ਕੇ ਵਿਖਾ ਕਰਕੇ ਇਹਨੂੰ ਪਿਸਤੌਲ ਫੜੇਗਾ ਤੇ ਬੱਚਿਆਂ ਦੇ ਸਿਰ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲੇ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਭੱਜਣ, ਐਮਐਲਏ ਜਾਗ ਜੋ। ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜਾਊਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦਿਓ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਤਾਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹ ਪ੍ਰਸ਼ਾਦੇ ਪਾਣੀ ਚ, ਚਾਹ ਪਾਣੀ ਚ ਉਲਝਾ ਕੇ ਉਹਨੇ ਜਦੋਂ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਚਿਰ ਕੋਈ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਣੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਐਸਐਚਓ, ਪੰਜ ਚਾਰ ਪੰਜ ਸੌ ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ, ਉਹਨੂੰ ਚਲਾਤਾ। ਜਿਵੇਂ ਉਹੀ ਗੱਲ ਵੀ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਨੇ ਫੜ ਕੇ ਵਿਖਾ ਦਿੱਤਾ ਕਿ ਇਹਨੂੰ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲੇ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਭੱਜਣ, ਐਮਐਲਏ ਜਾ ਜੋ। ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਹੋਊਗੀ ਹੌਲੀ ਹੌਲੀ ਤੁਹਾਡੇ।
ਇਹ ਨੇ ਹਰਮੀਤ ਸਿੰਘ ਪਠਾਣਮਾਜਰਾ, ਜਿਨ੍ਹਾਂ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿ ਮੇਰਾ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਜਾਣਾ ਸੀ। ਮੈਨੂੰ ਇੰਜ ਤਰ੍ਹਾਂ ਪੰਜਾਬ ਪੁਲਿਸ ਫੜਨ ਆਈ ਜਿਵੇਂ ਕੋਈ ਮੈਂ ਵੱਡਾ ਗੈਂਗਸਟਰ ਹੁੰਦਾ ਹਾਂ। ਮੈਂ ਬੜੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਪੰਜਾਬ ਪੁਲਿਸ ਦੇ ਕਿਸੇ ਆਗੂ ਨੇ ਖੁਦ ਹੀ ਮੈਨੂੰ ਦੱਸ ਦਿੱਤਾ ਕਿ ਤੁਸੀਂ ਇੱਥੋਂ ਤਿੱਤਰ ਹੋ ਜਾਓ, ਤੁਸੀਂ ਭੱਜੋ, ਤੁਹਾਡਾ ਐਨਕਾਊਂਟਰ ਕਰ ਦਿੱਤਾ ਜਾਣਾ ਹੈ। ਫਿਰ ਉਹਨਾਂ ਨੇ ਕਿਹਾ ਕਿ ਮੈਂ ਪਿੰਡ ਵਾਲਿਆਂ ਨੂੰ ਬੁਲਾਇਆ, ਪ੍ਰਸ਼ਾਦੇ ਪਾਣੀ ਛਕਾਇਆ ਪੰਜਾਬ ਪੁਲਿਸ ਨੂੰ ਅਤੇ ਉਲਝਾ ਕੇ ਮੈਂ ਭੱਜਣ ਦੇ ਵਿੱਚ ਕਾਮਯਾਬ ਰਿਹਾ। ਨਾ ਤਾਂ ਮੇਰੇ ਵੱਲੋਂ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਕੀਤਾ ਗਿਆ, ਨਾ ਮੇਰੇ ਵੱਲੋਂ ਕੋਈ ਗੋਲੀਆਂ ਚਲਾਈਆਂ ਗਈਆਂ। ਉਹਨਾਂ ਕਿਹਾ ਕਿ ਮੇਰੇ ਭਰਾਵਾਂ ਦੇ ਪਿਸਤੌਲ ਉਹਨਾਂ ਦੇ ਕੋਲੋਂ ਧੱਕੇ ਨਾਲ ਖੋਹ ਕੇ ਜ਼ਬਤ ਕਰ ਲਏ ਗਏ ਨੇ ਅਤੇ ਇਸ ਨੂੰ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਹੈ ਕਿ ਪੁਲਿਸ ਤੇ। ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਸੀ, ਮੈਨੂੰ ਆਲਰੇਡੀ ਕਿਸੇ ਪੰਜਾਬ ਪੁਲਿਸ ਦੇ ਬੰਦੇ ਨੇ ਇਨਫੋਰਮ ਕਰ ਦਿੱਤਾ ਕਿ ਤੁਸੀਂ ਬਚ ਜਾਓ, ਪੰਜਾਬ ਪੁਲਿਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਨਾਂ ਕਹੇ ਤੋਂ ਬਿਨਾਂ ਤਾਂ ਐਨਕਾਊਂਟਰ ਕੀਤਾ ਨਹੀਂ ਜਾ ਸਕਦਾ, ਯਾਨੀ ਕਿ ਐਨਕਾਊਂਟਰ ਕੀਤਾ ਜਾਣਾ ਸੀ। ਹਰਮੀਤ ਸਿੰਘ ਪਠਾਣਮਾਜਰਾ ਨੇ ਕਿਹਾ ਹੈ ਪੰਜਾਬ ਪੁਲਿਸ ਵਾਲਿਆਂ ਨੂੰ, ਜਿੰਨੇ ਵੀ ਉੱਥੇ ਐਸਐਸਪੀ, ਡੀਐਸਪੀ ਜਾਂ ਐਸਐਚਓ ਆਏ ਨੇ, ਉਹਨਾਂ ਕਿਹਾ ਕਿ ਮੈਂ ਤੁਹਾਡੀ ਕਦਰ ਕਰਦਾ ਹਾਂ, ਤੁਹਾਡੀ ਇੱਜ਼ਤ ਕਰਦਾ ਹਾਂ, ਆਪਣੇ ਬੱਚਿਆਂ ਦੇ ਸਿਰ ਤੇ ਸਹੁੰ ਰੱਖ ਕੇ ਕਹਿ ਦਿਓ ਕਿ ਮੇਰੇ ਬੰਦਿਆਂ ਵੱਲੋਂ ਜਾਂ ਮੇਰੇ ਵੱਲੋਂ ਕੋਈ ਗੋਲੀਬਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੈਂ ਭੱਜਣ ਦੇ ਵਿੱਚ ਕਾਮਯਾਬ ਹੋਇਆ ਹਾਂ, ਪ੍ਰਸ਼ਾਦਾ ਪਾਣੀ ਜਦੋਂ ਛਕਾ ਰਿਹਾ ਸੀ ਤਾਂ ਇਹਨਾਂ ਸਾਰਿਆਂ ਨੂੰ ਮੈਂ ਉਲਝਾ ਲਿਆ ਤੇ ਇਸ ਕਰਕੇ ਮੈਂ ਭੱਜਣ ਦੇ ਫਰਾਰ ਹੋਣ ਦੇ ਵਿੱਚ ਕਾਮਯਾਬ ਰਿਹਾ, ਕਿਉਂਕਿ ਮੈਨੂੰ ਇੱਕ ਪੁਲਿਸ ਮੁਲਾਜ਼ਮ ਨੇ ਖੁਦ ਦੱਸਿਆ ਸੀ ਕਿ ਤੁਹਾਡਾ ਮੁਕਾਬਲਾ ਬਣਾ ਕੇ ਇਹਨਾਂ ਨੇ ਐਨਕਾਊਂਟਰ ਕਰ ਦੇਣਾ ਹੈ। It means ਜਿਹੜਾ ਪੰਜਾਬ ਦੇ ਹੱਕਾਂ ਵਿੱਚ ਬੋਲੇਗਾ, ਪੰਜਾਬ ਦੇ ਹੱਕਾਂ ਲਈ ਖੜੇਗਾ, ਉਹਦੇ ਨਾਲ ਇਸ ਤਰ੍ਹਾਂ ਕਰੇਗੀ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਤਰ੍ਹਾਂ ਕਰੇਗੀ। ਇਸ ਨੂੰ ਲੈ ਕੇ ਵੱਡਾ ਵੱਡਾ ਬਵਾਲ ਮਚ ਗਿਆ ਹੈ। ਪੰਜਾਬ ਦੇ ਲੋਕ ਹੁਣ ਹਰਮੀਤ ਸਿੰਘ ਪਠਾਣਮਾਜਰਾ ਦੇ ਹੱਕ ਵਿੱਚ ਆ ਗਏ।